ਜੇ ਮੁੰਡਿਆ ਮੇਰੀ ਟੋਰ ਵੇਖਣੀ ਚੂੜ ਦੇ ਰਾਣੀ ਮਿੱਟੀ ਵੱਡਿਆਂ ਦੀ ਮੇਰੇ ਗੱਡ ਗਡੀਰੇ ਵਾਲਿਆ ਗੜ ਹੋਲੇ ਹੋਲੇ ਤੋਂ, ਗੱਡ ਗਡੀਰੇ ਵਾਲਿਆ ਗੜ ਹੋਲੇ ਹੋਲੇ ਤੋਂ, ਮੇਰੇ ਦੁਖਨ ਕਨਾਂ ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦਾ ਹੋ ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਲ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਲ।
ਟੁੱਟੀ ਮੰਜੀ ਬੰਨ ਪੁਰਾਣਾ, ਟੁੱਟੀ ਮੰਜੀ ਬੰਨ ਪੁਰਾਣਾ, ਪਹਿਲੇ ਪੈਰ ਧਰੇ
ਤੀਜਾਂ ਸਾਡੇ ਪੰਜਾਬ ਦੇ ਕਲਚਰ ਦਾ, ਮਤਲਬ ਕਿ ਪੰਜਾਬ ਨਹੀਂ ਕਹਿ ਸਕਦੇ ਤੁਸੀਂ, ਹਰ ਇੱਕ ਰਾਜ ਦੇ ਵਿੱਚ ਅਸੀਂ ਕੋਈ ਤੀਜ ਮਨਾਉਂਦਾ ਹੈ, ਕੋਈ ਤੀਆਂ ਬੋਲਦਾ ਹੈ, ਹਰ ਪਾਸੇ ਇਹਨੂੰ ਮਨਾਇਆ ਜਾਂਦਾ ਹੈ। ਇਹ ਤਿਉਹਾਰ ਸਾਡੇ ਪੰਜਾਬ ਦਾ ਪੁਰਾਤਨ ਤਿਉਹਾਰ ਹੈ। ਇਹ ਸਾਉਣ ਦੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ। ਇਹ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਸਾਉਣ ਦੇ ਮਹੀਨੇ 'ਚ ਕਿਹਾ ਜਾਂਦਾ ਹੈ ਕਿ ਹਰ ਕੁੜੀਆਂ ਆਪਣੇ ਪੇਕਿਆਂ ਦੇ ਵਿੱਚ ਜਾਂਦੀਆਂ ਨੇ, ਆਪਣੇ ਮਾਪਿਆਂ ਦੇ ਕੋਲ ਜਾਂਦੀਆਂ ਨੇ, ਕਿਉਂਕਿ ਪੇਕਿਆਂ ਦੇ ਵਿੱਚ ਕੋਲ ਜਦ ਜਦ ਜਾਂਦੀਆਂ ਨੇ ਤਾਂ ਸਾਰੀਆਂ ਸਹੇਲੀਆਂ ਇਕੱਠੀਆਂ ਹੋ ਜਾਂਦੀਆਂ ਨੇ। ਇਕੱਠੀਆਂ ਹੋ ਕੇ ਫਿਰ ਕਿਸੇ ਪਾਰਕ ਦੇ ਵਿੱਚ ਜਾਂ ਕਿਸੇ ਟੋਭੇ ਦੇ ਕੋਲ, ਕਿਸੇ ਤਲਾਬ ਦੇ ਕੋਲ ਕਿਤੇ ਜਾ ਕੇ ਇਕੱਠੀਆਂ ਹੋ ਕੇ ਇਹ ਤੀਆਂ ਪਾਉਂਦੀਆਂ ਨੇ। ਪੰਜਾਬ ਦੇ ਵਿੱਚ ਗਿੱਧੇ ਪਾਉਂਦੀਆਂ ਨੇ, ਗਿੱਧੇ ਪਾ ਕੇ ਆਪਣੇ ਆਪਣੇ ਆਪ ਨਾਲ ਮਨੋਰੰਜਨ ਕਰਦੀਆਂ ਨੇ, ਨਾਲੇ ਦੱਸਦੀਆਂ ਨੇ ਕਿ ਦੇਖੋ ਅੱਜ ਵੀ ਪੰਜਾਬ ਦੇ ਵਿੱਚ ਜੋ ਸਾਡੇ ਪੁਰਾਣੇ ਬਜ਼ੁਰਗਾਂ ਨੇ ਇਹ ਰਿਵਾਜ਼ ਚਲਾਇਆ ਸੀ, ਅੱਜ ਉਹੀਓ ਰਿਵਾਜ਼ ਚਲਾ ਰਹੀਆਂ। ਤਾਂ ਅੱਜ ਅਸੀਂ ਇੱਥੇ ਗ੍ਰੀਨ ਪਾਰਕ ਦੇ ਵਿੱਚ ਵੀ ਇਹੀ ਸਾਰੀ ਲੇਡੀਜ਼ ਆਪਣਾ ਨੱਚ ਗਾ ਕੇ ਆਪਣੇ ਮਨ ਨੂੰ ਵੀ ਖੁਸ਼ ਕਰ ਰਹੀਆਂ ਨੇ। ਦੇਖੋ।
ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ ਖਿੱਚ, ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਤੁਸੀਂ ਬਾਰ ਬੋਲੀ ਕੋਈ
ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਨੱਚਦੀ ਦੀ ਫੋਟੋ।
ਮੇਰੀ ਤੋਰ ਵੇਖਣੀ, ਜੇ ਮੁੰਡਿਆ ਮੇਰੀ ਟੋਰ ਵੇਖਣੀ, ਚੂੜ ਦੇ ਰਾਣੀ ਮਿੱਟੀ ਵੱਡਿਆਂ ਦੀ ਮੇਰੇ ਗੱਡ ਗਡੀਰੇ ਵਾਲਿਆ ਗੜ ਹੋਲੇ ਹੋਲੇ ਤੋਂ, ਗੱਡ ਗਡੀਰੇ ਵਾਲਿਆ ਗੜ ਹੋਲੇ ਹੋਲੇ ਤੋਂ, ਮੇਰੇ ਦੁਖਨ ਕਨਾਂ ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦਾ ਹੋ ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਲ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਲ।
ਟੁੱਟੀ ਮੰਜੀ ਬੰਨ ਪੁਰਾਣਾ, ਟੁੱਟੀ ਮੰਜੀ ਬੰਨ ਪੁਰਾਣਾ, ਪਹਿਲੇ ਪੈਰ ਧਰੇ ਨੇ। ਗਲੀ ਗਲੀ ਬੰਜਾਰਾ ਫਿਰਦਾ, ਗਲੀ ਗਲੀ ਬੰਜਾਰਾ ਫਿਰਦਾ, ਸ਼ੀਸ਼ਾ ਲੈ ਲੋ ਸੁਰਮਾ ਲੈ ਲੋ, ਸ਼ੀਸ਼ਾ ਲੈ ਲੋ ਸੁਰਮਾ ਲੈ ਲੋ। ਮਾਮੀ ਨਖਰੋ ਲੈਣ ਲੱਗੀ, ਮਾਮੀ ਨਖਰੋ ਲੈਣ ਲੱਗੀ, ਹਾਏ।
ਕਬੱਡੀ ਪੈਣ ਲੱਗੀ, ਹਾਏ ਕਬੱਡੀ ਪੈਣ ਲੱਗੀ, ਹਾਏ ਕਬੱਡੀ ਪੈਣ ਲੱਗੀ, ਹਾਏ ਕਬੱਡੀ ਪੈਣ ਲੱਗੀ। ਮੈਂ ਗਈ ਗੋਲ ਗੱਪੇ ਖਾ ਗਿਆ, ਮੈਂ ਅੜ ਗਿਆ ਨੀ ਗੋਲ
ਮੈਂ ਖਾਧੀਆਂ ਖਿੱਲਾਂ ਚ ਤੂੰ ਕੀ ਹੋਣਾ ਸੀ?
ਜੋ ਕਿ ਅੱਜ ਦਸਵਾਂ ਮੇਲਾ ਇਹਨਾਂ ਦੇ ਜਾ ਰਿਹਾ ਹੈ, ਜੋ ਕਿ ਪੰਜਾਬ 'ਚ ਹੌਲੀ ਹੌਲੀ ਇਹ ਕਲਚਰ ਖਤਮ ਹੁੰਦਾ ਜਾ ਰਿਹਾ ਪੁਰਾਣਾ, ਤੇ ਬਾਬਾ ਜੀ ਨੇ ਇਹ ਪੰਜਾਬੀ ਕਲਚਰ ਟੀਮ ਜਿਹੜੀ ਇਹਨਾਂ ਨੇ ਬਣਾਈ ਹੋਈ ਹੈ, ਇਹ ਦੇਖਦੇ ਹੋਏ ਅੱਜ ਧੀਆਂ ਭੈਣਾਂ ਦਾ ਪ੍ਰੋਗਰਾਮ, ਅੱਜ ਦੀ ਯੰਗ ਜਿਹੜੀ ਜਨਰੇਸ਼ਨ ਉਹਦਾ ਨਸ਼ਿਆਂ 'ਚ ਵੜੀ ਹੋਈ ਹੈ, ਧੀਆਂ ਨੂੰ ਅੱਜ ਪਤਾ ਹੀ ਪੰਜਾਬੀ ਕਲਚਰ 'ਚ ਕੀ ਹੁੰਦਾ ਸੀ ਕੀ ਨਹੀਂ ਜੀ।
ਗੱਪਾ ਉਹਦੇ ਹੱਥ ਵਿੱਚ ਅੜ ਗਿਆ।
ਅੱਜ ਉਹੀ ਤਾਜ਼ਾ ਯਾਦਗਾਰ ਬਾਬਾ ਜੀ ਨੇ ਤੇ ਇਹਨਾਂ ਦੀ ਟੀਮ ਨੇ ਮਿਲ ਕੇ ਧੀਆਂ ਦਾ ਪ੍ਰੋਗਰਾਮ ਰੱਖ ਕੇ ਬਹੁਤ ਹੀ ਵਧੀਆ ਇੱਕ ਨਵੀਂ ਪੀੜ੍ਹੀ ਨੂੰ ਉਜਾਗਰ ਕੀਤਾ।
ਅਸੀਂ ਪੰਜਾਬੀ ਕਲਚਰ ਸੁਸਾਇਟੀ ਵੱਲੋਂ ਤੀਆਂ ਦਾ ਮੇਲਾ ਜਿਹੜਾ ਪੰ- ਇੱਥੇ ਗ੍ਰੀਨ ਪਾਰਕ ਮੰਡੀ ਗੋਬਿੰਦਗੜ੍ਹ 'ਚ ਕਰਾਉਂਦੇ ਹਾਂ ਅਤੇ ਇਹ ਦਸਵਾਂ ਇਸ ਸਾਲ ਦਾ ਮੇਲਾ ਹੈ, ਜੋ ਕਿ ਬਹੁਤ ਹੀ ਵੱਡੀ ਤਾਦਾਦ 'ਚ ਲੜਕੀਆਂ ਨੇ, ਮਾਤਾਵਾਂ ਨੇ, ਭੈਣਾਂ ਨੇ ਇਹਦੇ ਵਿੱਚ ਹਿੱਸਾ ਪਾਇਆ ਅਤੇ ਬਹੁਤ ਖੁਸ਼ੀ ਦਾ ਮੁਕਾਮ ਹੈ। ਅਤੇ ਸਾਡੀ ਕੋਸ਼ਿਸ਼ ਹੈ ਜਿਹੜੇ ਬੱਚੇ ਨੇ ਇਹਨਾਂ ਨੂੰ ਜਿਹੜੀਆਂ ਪੁਰਾਤਨ ਸਾਡੀਆਂ ਰਵਾਇਤਾਂ ਨੇ, ਸਾਡੇ ਅ, ਸੱਭਿਆਚਾਰ ਦਾ ਹਿੱਸਾ ਹੈ ਜਿਹੜਾ, ਉਹਦਾ ਹੀ ਇਹ ਇੱਕ ਤੀਆਂ ਦਾ ਜਿਹੜਾ ਤਿਉਹਾਰ ਹੈ, ਬਹੁਤ ਵਿਲੱਖਣ ਇਹ ਹਿਸਟਰੀ ਦਾ ਇੱਕ ਹਿੱਸਾ ਹੈ ਅਤੇ ਇਹਨੇ ਬਹੁਤ ਵੱਡਾ ਜਿਹੜਾ ਇਹ ਅ, ਖੁਸ਼ੀ ਦਾ ਜਿਹੜਾ ਇਹ ਤਿਉਹਾਰ ਹੈ ਲ- ਲੜਕੀਆਂ ਵਾਸਤੇ, ਲੇਡੀਜ਼ ਵਾਸਤੇ, ਅਤੇ ਅਸੀਂ ਇਹਨੂੰ ਮਨਾਉਂਦੇ ਹਾਂ। ਅਤੇ ਮੈਂ ਜਿੱਥੇ ਸਾਰੇ ਪਾਰਟੀਸਪੈਂਟਸ ਦਾ ਸਾਰੀਆਂ।
ਗਲੀ ਗਲੀ ਬੰਜਾਰਾ ਫਿਰਦਾ, ਗਲੀ ਗਲੀ ਬੰਜਾਰਾ ਫਿਰਦਾ, ਸ਼ੀਸ਼ਾ ਲੈ ਲੋ ਸੁਰਮਾ ਲੈ ਲੋ, ਸ਼ੀਸ਼ਾ ਲੈ ਲੋ ਸੁਰਮਾ ਲੈ ਲੋ। ਮਾਮੀ ਨਖਰੋ ਲੈਣ ਲੱਗੀ, ਮਾਮੀ ਨਖਰੋ ਲੈਣ ਲੱਗੀ, ਹਾਏ ਕਬੱਡੀ ਪੈਣ ਲੱਗੀ, ਹਾਏ ਕਬੱਡੀ ਪੈਣ ਲੱਗੀ, ਹਾਏ ਕਬੱਡੀ ਪੈਣ ਲੱਗੀ, ਹਾਏ ਕਬੱਡੀ ਪੈਣ ਲੱਗੀ।